ਫਿਰ ਚਮਕੇ ਪੰਜਾਬੀ ਗਾਇਕ ਦਿਲਜੀਤ ਦੋਸਾਂਝ। ਦੱਖਣੀ ਏਸ਼ੀਆ ਦੇ 50 ਟੌਪ ਸਿਤਾਰਿਆਂ 'ਚੋਂ ਮਿਲਿਆ ਚੌਥਾ ਸਥਾਨ। ਪੰਜਾਬੀ ਗਾਇਕ ਦਿਲਜੀਤ ਦੋਸਾਂਝ ਨੂੰ ਇੱਕ ਵਾਰ ਫਿਰ ਵੱਡੀ ਸਫਲਤਾ ਮਿਲੀ ਹੈ। ਦਰਅਸਲ ਦਿਲਜੀਤ ਦੋਸਾਂਝ ਦੱਖਣੀ ਏਸ਼ੀਆ ਦੇ 50 ਟੌਪ ਸਿਤਾਰਿਆਂ 'ਚ ਚੌਥੇ ਨੰਬਰ ਤੇ ਰਹੇ ਨੇ। ਪਹਿਲੇ ਤਿੰਨ ਬਾਲੀਵੁੱਡ ਸਿਤਾਰੇ ਨੇ, ਉਹਨਾਂ ਦਾ ਨਾਮ ਲਿਸਟ ਦੇ ਵਿੱਚ ਚੌਥੇ ਨੰਬਰ ਤੇ ਹੈ, ਜਿਸ ਨਾਲ ਉਹਨਾਂ ਨੇ ਪੰਜਾਬੀ ਇੰਡਸਟਰੀ ਦਾ ਨਾਮ ਇੱਕ ਵਾਰ ਫਿਰ ਤੋਂ ਉੱਚਾ ਕਰ ਦਿੱਤਾ ਹੈ। ਦਿਲਜੀਤ ਨੂੰ ਉਹਨਾਂ ਦੇ ਸ਼ਾਨਦਾਰ ਕੰਮ ਦੇ ਨਾਲ ਸਭ ਤੋਂ ਵੱਡੇ ਪੰਜਾਬੀ ਸਿਤਾਰੇ ਵਜੋਂ ਇਹ ਸਥਾਨ ਹਾਸਲ ਹੋਇਆ ਹੈ, ਜਿਸ ਦੇ ਵਿੱਚ ਸਿਨੇਮਾ, ਪ੍ਰਮੁੱਖ ਅੰਤਰਰਾਸ਼ਟਰੀ ਸੰਗੀਤ ਸਹਿਯੋਗ ਅਤੇ ਕੈਲੀਫੋਰਨੀਆ ਦੇ ਵਿੱਚ ਵੱਕਾਰੀ ਕੋਚੇਲਾ ਵੈਲੀ ਸੰਗੀਤ ਅਤੇ ਕਲਾ ਫੈਸਟੀਵਲ ਦੇ ਵਿੱਚ ਇੱਕ ਸ਼ਾਨਦਾਰ ਪ੍ਰਦਰਸ਼ਨ ਸ਼ਾਮਿਲ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਐਕਸ਼ਨ ਥ੍ਰਿਲਰ ਪਠਾਨ ਅਤੇ ਜਵਾਨ ਨਾਲ ਇਸ ਸਾਲ ਬਾਕਸ ਆਫਿਸ ਤੇ ਦੋਹਰੀ ਸਫਲਤਾ ਹਾਸਲ ਕਰਨ ਵਾਲੇ 58 ਸਾਲਾ ਅਭਿਨੇਤਾ ਸ਼ਾਹਰੁਖ ਖਾਨ ਇਸ ਲਿਸਟ ਦੇ ਵਿੱਚ ਸਭ ਤੋਂ ਟੌਪ ਤੇ ਨੇ। ਇਸ ਤੋਂ ਬਾਅਦ ਹੁਣ ਕ੍ਰਿਸਮਸ ਤੇ ਉਹਨਾਂ ਦੀ ਕਾਮੇਡੀ ਡਰਾਮਾ ਡੰਕੀ ਵੀ ਰਿਲੀਜ਼ ਹੋਣ ਜਾ ਰਹੀ ਹੈ। ਮਸ਼ਹੂਰ ਆਲੀਆ ਭੱਟ ਬਾਲੀਵੁੱਡ ਤੇ ਹਾਲੀਵੁੱਡ ਦੇ ਵਿੱਚ ਆਪਣੇ ਪ੍ਰਭਾਵ ਦੇ ਲਈ ਕੰਮਕਾਜੀ ਮਾਵਾਂ ਲਈ ਇੱਕ ਮਜ਼ਬੂਤ ਔਰਤ ਮਾਡਲ ਦੇ ਰੂਪ ਦੇ ਵਿੱਚ ਦੂਜੇ ਨੰਬਰ ਤੇ ਆਈ ਹੈ। ਤੀਜੇ ਸਥਾਨ ਤੇ ਬਾਲੀਵੁੱਡ ਅਦਾਕਾਰਾ ਪ੍ਰਿਯੰਕਾ ਚੋਪੜਾ ਰਹੀ ਹੈ। ਜ਼ਿਕਰਯੋਗ ਹੈ ਕਿ 2023 ਦੇ ਵਿੱਚ ਸਭ ਤੋਂ ਵੱਧ ਚਮਕਣ ਵਾਲੇ 50 ਦੱਖਣੀ ਏਸ਼ੀਆਈ ਸਿਤਾਰਿਆਂ ਦੀ ਸੂਚੀ ਉਹਨਾਂ ਦੇ ਪ੍ਰਭਾਵਸ਼ਾਲੀ ਕੰਮ ਅਤੇ ਸਾਲ ਦੇ ਦੌਰਾਨ ਆਮ ਤੌਰ ਤੇ ਪ੍ਰੇਰਣਾਦਾਇਕ ਹੋਣ ਤੇ ਆਧਾਰਿਤ ਹੈ। ਇਹ ਜਨਤਕ ਇਨਪੁਟਸ ਦੇ ਨਤੀਜੇ ਵਜੋਂ ਤਿਆਰ ਕੀਤੀ ਗਈ ਹੈ। ਇਹਨਾਂ ਨੂੰ ਪਾਠਕ ਅਤੇ ਸੋਸ਼ਲ ਮੀਡੀਆ ਉਪਭੋਗਤਾ ਵੀ ਚੁਣਦੇ ਨੇ। ਫਿਰ ਚਮਕੇ ਪੰਜਾਬੀ ਗਾਇਕ ਦਿਲਜੀਤ ਦੋਸਾਂਝ। ਦੱਖਣੀ ਏਸ਼ੀਆ ਦੇ 50 ਟੌਪ ਸਿਤਾਰਿਆਂ 'ਚੋਂ ਮਿਲਿਆ ਚੌਥਾ ਸਥਾਨ। ਪੰਜਾਬੀ ਗਾਇਕ ਦਿਲਜੀਤ ਦੋਸਾਂਝ ਨੂੰ ਇੱਕ ਵਾਰ ਫਿਰ ਵੱਡੀ ਸਫਲਤਾ ਮਿਲੀ ਹੈ। ਦਰਅਸਲ ਦਿਲਜੀਤ ਦੋਸਾਂਝ ਦੱਖਣੀ ਏਸ਼ੀਆ ਦੇ 50 ਟੌਪ ਸਿਤਾਰਿਆਂ 'ਚ ਚੌਥੇ ਨੰਬਰ ਤੇ ਰਹੇ ਨੇ। ਪਹਿਲੇ ਤਿੰਨ ਬਾਲੀਵੁੱਡ ਸਿਤਾਰੇ ਨੇ, ਉਹਨਾਂ ਦਾ ਨਾਮ ਲਿਸਟ ਦੇ ਵਿੱਚ ਚੌਥੇ ਨੰਬਰ ਤੇ ਹੈ, ਜਿਸ ਨਾਲ ਉਹਨਾਂ ਨੇ ਪੰਜਾਬੀ ਇੰਡਸਟਰੀ ਦਾ ਨਾਮ ਇੱਕ ਵਾਰ ਫਿਰ ਤੋਂ ਉੱਚਾ ਕਰ ਦਿੱਤਾ ਹੈ। ਦਿਲਜੀਤ ਨੂੰ ਉਹਨਾਂ ਦੇ ਸ਼ਾਨਦਾਰ ਕੰਮ ਦੇ ਨਾਲ ਸਭ ਤੋਂ ਵੱਡੇ ਪੰਜਾਬੀ ਸਿਤਾਰੇ ਵਜੋਂ ਇਹ ਸਥਾਨ ਹਾਸਲ ਹੋਇਆ ਹੈ, ਜਿਸ ਦੇ ਵਿੱਚ ਸਿਨੇਮਾ, ਪ੍ਰਮੁੱਖ ਅੰਤਰਰਾਸ਼ਟਰੀ ਸੰਗੀਤ ਸਹਿਯੋਗ ਅਤੇ ਕੈਲੀਫੋਰਨੀਆ ਦੇ ਵਿੱਚ ਵੱਕਾਰੀ ਕੋਚੇਲਾ ਵੈਲੀ ਸੰਗੀਤ ਅਤੇ ਕਲਾ ਫੈਸਟੀਵਲ ਦੇ ਵਿੱਚ ਇੱਕ ਸ਼ਾਨਦਾਰ ਪ੍ਰਦਰਸ਼ਨ ਸ਼ਾਮਿਲ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਐਕਸ਼ਨ ਥ੍ਰਿਲਰ ਪਠਾਨ ਅਤੇ ਜਵਾਨ ਨਾਲ ਇਸ ਸਾਲ ਬਾਕਸ ਆਫਿਸ ਤੇ ਦੋਹਰੀ ਸਫਲਤਾ ਹਾਸਲ ਕਰਨ ਵਾਲੇ 58 ਸਾਲਾ ਅਭਿਨੇਤਾ ਸ਼ਾਹਰੁਖ ਖਾਨ ਇਸ ਲਿਸਟ ਦੇ ਵਿੱਚ ਸਭ ਤੋਂ ਟੌਪ ਤੇ ਨੇ। ਇਸ ਤੋਂ ਬਾਅਦ ਹੁਣ ਕ੍ਰਿਸਮਸ ਤੇ ਉਹਨਾਂ ਦੀ ਕਾਮੇਡੀ ਡਰਾਮਾ ਡੰਕੀ ਵੀ ਰਿਲੀਜ਼ ਹੋਣ ਜਾ ਰਹੀ ਹੈ। ਮਸ਼ਹੂਰ ਆਲੀਆ ਭੱਟ ਬਾਲੀਵੁੱਡ ਤੇ ਹਾਲੀਵੁੱਡ ਦੇ ਵਿੱਚ ਆਪਣੇ ਪ੍ਰਭਾਵ ਦੇ ਲਈ ਕੰਮਕਾਜੀ ਮਾਵਾਂ ਲਈ ਇੱਕ ਮਜ਼ਬੂਤ ਔਰਤ ਮਾਡਲ ਦੇ ਰੂਪ ਦੇ ਵਿੱਚ ਦੂਜੇ ਨੰਬਰ ਤੇ ਆਈ ਹੈ। ਤੀਜੇ ਸਥਾਨ ਤੇ ਬਾਲੀਵੁੱਡ ਅਦਾਕਾਰਾ ਪ੍ਰਿਯੰਕਾ ਚੋਪੜਾ ਰਹੀ ਹੈ। ਜ਼ਿਕਰਯੋਗ ਹੈ ਕਿ 2023 ਦੇ ਵਿੱਚ ਸਭ ਤੋਂ ਵੱਧ ਚਮਕਣ ਵਾਲੇ 50 ਦੱਖਣੀ ਏਸ਼ੀਆਈ ਸਿਤਾਰਿਆਂ ਦੀ ਸੂਚੀ ਉਹਨਾਂ ਦੇ ਪ੍ਰਭਾਵਸ਼ਾਲੀ ਕੰਮ ਅਤੇ ਸਾਲ ਦੇ ਦੌਰਾਨ ਆਮ ਤੌਰ ਤੇ ਪ੍ਰੇਰਣਾਦਾਇਕ ਹੋਣ ਤੇ ਆਧਾਰਿਤ ਹੈ। ਇਹ ਜਨਤਕ ਇਨਪੁਟਸ ਦੇ ਨਤੀਜੇ ਵਜੋਂ ਤਿਆਰ ਕੀਤੀ ਗਈ ਹੈ। ਇਹਨਾਂ ਨੂੰ ਪਾਠਕ ਅਤੇ ਸੋਸ਼ਲ ਮੀਡੀਆ ਉਪਭੋਗਤਾ ਵੀ ਚੁਣਦੇ ਨੇ।